ਭਾਰਗੋ ਕੈਂਪ ਥਾਣੇ 'ਚ ਮਚਣਾ ਹੈ ਆਖਿਰਕਾਰ ਇਸ ਲੇਡੀਜ਼ ਦਾ।
ਆ ਖੁਲਾਓ ਬਾਹਰ, ਸਾਰੀ ਜਨਤਾ ਆਈ।
ਇੱਧਰ ਹੋਈ ਯਾਰ।
ਇੱਧਰ ਹੋਵੋ।
ਨਾਂ ਕੀ ਹੈ ਜੀ ਤੁਹਾਡਾ? ਹਾਂਜੀ, ਘਰ ਵਾਲੇ ਮੇਰੇ ਨੇ ਸਿਰਫ ਕੋਨੇ ਨੇ ਇੱਕ ਬਦਤਮੀਜ਼ੀ ਕੀਤੀ ਹੈ ਤੇ ਉੱਤੇ ਪਰਚਾ ਕਰਵਾਤਾ ਆ। ਪਰਚਾ ਕਰਾਤਾ ਤੇ ਉਸ ਤੋਂ ਬਾਅਦ ਅਸੀਂ ਮਹੀਨਾ ਹੋ ਗਿਆ ਪਰਚਾ ਕਰਾਇਆ ਤੇ ਔਰ ਤੇ ਕੋਈ ਕਾਰਵਾਈ ਨਹੀਂ ਕੀਤੀ ਹੈਗੀ।
ਭਾਈ, ਜਿਹਦੇ ਤੇ ਪਰਚਾ ਵੇ, ਉਹ ਦੇਖੋ ਸਿਆਸਤ ਦੁਨੀਆ ਦੀ, ਉਹੀ ਪਰਚਾ ਕਰਾ ਰਿਹਾ ਬੰਦਾ, ਉਹਦੀ ਗ੍ਰਿਫਤਾਰੀ ਨਹੀਂ ਪਾਉਂਦੇ ਪਏ, ਉਹਦਾ ਪਰਚਾ ਕਰਾ ਰਿਹਾ, ਦੇਖੋ ਤੁਸੀਂ।
ਕਿੰਨਾ ਟਾਈਮ ਹੋ ਗਿਆ ਇਸ ਗੱਲ ਦੀ ਤੇ ਕਿੰਨੀ ਵਾਰੀ ਤੁਸੀਂ ਹੁਣ ਤੱਕ ਜਲੰਧਰ ਸ਼ਹਿਰ 'ਚ ਧਰਨਾ ਲਾ ਚੁੱਕੇ ਹੋ?
ਭਾਈ, ਦੋ ਵਾਰੀ ਧਰਨਾ ਲਾ ਲਿਆ, ਅੱਜ ਪੂਰਾ ਇੱਕ ਮਹੀਨਾ ਹੋ ਗਿਆ ਜੀ। ਜਦੋਂ ਦਾ ਮਹੀਨਾ ਹੋਇਆ, ਉਹ ਬੰਦਾ ਸ਼ਰੇਆਮ ਘੁੰਮਦਾ ਵਾ, ਕਦੀ ਕੋਈ ਗ੍ਰਿਫਤਾਰੀ ਨਹੀਂ ਪਾਈ। ਅਸੀਂ ਰੋਡ ਵੀ ਜਾਮ ਕੀਤੇ, ਅਸੀਂ ਪਤਾ ਨਹੀਂ ਕਿਤੇ ਕਿਤੇ ਧੱਕੇ ਖਾਧੇ, ਕੋਈ ਗ੍ਰਿਫਤਾਰੀ ਨਹੀਂ। ਸਾਹਿਬ ਹੁਣਾਂ ਨੂੰ ਕਿੰਨੀ ਵਾਰੀ ਕਿਹਾ, ਭਾਈ ਉਹ ਘੋਨਾ ਘੁੰਮ ਰਿਹਾ, ਕੋਈ ਗ੍ਰਿਫਤਾਰੀ ਨਹੀਂ, ਘੋਨਾ ਘੁੰਮ ਰਿਹਾ, ਕੋਈ ਗ੍ਰਿਫਤਾਰੀ ਨਹੀਂ। ਜੇ ਅੱਜ ਸਾਡੇ ਭਰਾ ਨੂੰ ਅੱਜ ਘੋਨਾ ਲੱਭਾ, ਉਹਦੇ ਮਨ 'ਚ ਗੁੱਸਾ ਸੀ ਭਾਜੀ, ਉਹਦੇ ਮਗਰ ਨੱਠਿਆ, ਕਿਰਪਾਨ ਲੈ ਕੇ ਨੱਠਿਆ, ਉਹ ਗਲੀ ਵੜ ਗਿਆ, ਇੱਕ ਖਰੋਚ ਵੀ ਨਹੀਂ ਆਈ। ਔਰ ਤੇ ਪੁਲਿਸ ਜੀ 307 ਦਾ 302 ਦਾ ਪਰਚਾ ਕੱਟ ਰਹੀ ਹੈ। ਸਿਆਸਤ ਦੇਖੋ, ਪਰਚਾ ਕੌਣ ਕਟਾਣਾ ਹੈ? ਜਿਹਤੇ ਪਰਚਾ ਹੈ। ਦੇਖੋ ਤੁਸੀਂ ਹਾਲ ਦੇਖੋ ਭਾਜੀ।
ਸਰ, ਵੋਟਾਂ ਵੀ ਤਾਂ ਤੁਸੀਂ ਪਾਈਆਂ ਸੀਗੀਆਂ।
ਅਸੀਂ ਨਹੀਂ ਵੋਟਾਂ ਨਹੀਂ ਪਾਈਆਂ, ਸਾਡੀ ਵਾਰਡ ਦਾ ਨਹੀਂ ਹੈਗਾ। ਮੈਂ ਕਹਿੰਦਾ ਚਲੋ ਕੌਂਸਲਰ ਏ, ਕੌਂਸਲਰ ਹੋਰ ਕੀ, ਉਹ ਵੀ ਸਰਕਾਰ ਦਾ ਕੌਂਸਲਰ ਹੋਵੇ ਕੋਈ। ਤਿੰਨ ਬੰਦੇ ਆਮ ਪਾਰਟੀ ਦੇ ਆਏ ਨੇ, ਜਾਂ ਸਾਰੀ ਸਿਆਸਤ ਇਕੱਠੀ ਹੋਵੇ ਨਾ ਕਿ ਵੀ ਸਾਡਾ ਬੰਦਾ ਗਲਤ ਆ, ਮੰਨੀਏ। ਚੀਜ਼ ਦੇਖੋ ਤੁਸੀਂ ਕਿੱਥੇ ਖੜੇ ਭਾਈ, ਸਾਨੂੰ ਦੱਸ ਦਿਓ। ਹੁਣ ਤੇ ਏਦਾਂ ਸਾਨੂੰ ਲੱਗਦਾ ਪਿਆ ਵੇ ਨਾ ਸਾਡੀ ਕਿਸੇ ਨੇ ਕੋਈ ਸੁਣੀ ਹੈ। ਹੁਣ ਅਸੀਂ ਆਪਣੇ ਟੱਬਰ ਤੇ ਆਪ ਤੇਲ ਪਾ ਕੇ ਥਾਣੇ ਦੇ ਅੰਦਰ ਮਰਨਾ ਹੈ। ਸਾਡੀ ਕੋਈ ਸੁਣਵਾਈ 1% ਨਹੀਂ ਹੈਗੀ ਭਾਜੀ। ਜੇ ਤੁਸੀਂ ਮੀਡੀਆ ਉਦੋਂ ਹੀ ਸਾਡੇ ਨਾਲ ਹੋ, ਸਾਨੂੰ ਦੱਸ ਦਿਓ ਕੋਈ ਸਾਡੀ ਸੁਣਵਾਈ ਹੈਗੀ ਤੇ ਭਾਜੀ।
ਇਹ ਅਦਾਲਤਾਂ ਵੀ ਹੈਗੀਆਂ, ਅਦਾਲਤ ਤੇ ਤੁਸੀਂ ਲਾਈ ਨਹੀਂ ਪਟੀਸ਼ਨ?
ਸਰ, ਕਿੱਥੇ ਜਾਵਾਂਗੇ? ਸਾਡੀ ਇੱਥੇ ਸੁਣਵਾਈ ਨਹੀਂ ਤੇ ਮੈਨੂੰ ਲੱਗਦਾ ਐਡਾ ਪੋਲੀਟੀਕਲ ਪ੍ਰੈਸ਼ਰ ਹੈ, ਇੰਨੀ ਕੁ ਇਹਨਾਂ ਨਾਲ ਪੋਲੀਟੀਕਲ ਬੰਦੇ ਆ, ਸਾਡੀ ਨਹੀਂ ਸੁਣੀ ਜਾਣੀ, ਸਾਨੂੰ ਪਤਾ ਹੈ।
ਉੱਥੇ ਤਾਂ ਵੱਡੇ ਵੱਡੇ ਨਹੀਂ।
ਸਰ, ਮੈਂ ਤੁਹਾਡੀ ਗੱਲ ਐਗਰੀ ਆ, ਤੁਸੀਂ ਕਹਿੰਦੇ ਅੱਗੇ ਜਾਓ, ਜਿਸ ਤੇ ਬੰਦੇ ਤੇ ਪਰਚਾ, ਉਹਦੀ ਗ੍ਰਿਫਤਾਰੀ ਨਹੀਂ ਪਾਉਂਦੇ, ਉਹਨੂੰ ਬਿਠਾ ਕੇ ਪਰਚਾ ਕਟਾ ਰਹੇ, ਕਿੱਥੇ ਜਾਵਾਂਗੇ?
ਤੇ ਅਵਰ ਮੈਂ ਅੰਦਰ ਗੱਲ ਕਰਨ ਗਈ ਆ, ਬਾਹਰ ਕੱਢ ਦਿੱਤਾ ਉਹ ਡੀਸੀਪੀ ਨੇ ਅੰਦਰ ਧੱਕੇ ਮਾਰ ਕੇ।
ਤੇ ਸਾਨੂੰ ਬਾਹਰ ਕੱਢਤਾ ਜੀ।
ਉਹ ਕਹਿੰਦੇ ਮੇਰਾ ਤੇ ਕੋਈ ਕਸੂਰ ਹੀ ਨਹੀਂ ਹੈ।
ਕਿਉਂ ਨਹੀਂ ਕਸੂਰ? ਸਭ ਕਸੂਰ ਆ, ਜੇ ਇਹਨਾਂ ਕਸੂਰ ਨਹੀਂ ਹੈਗਾ ਤੇ ਫਿਰ ਮਹੀਨਾ
ਸੋ ਮੌਕੇ ਤੇ ਜਿਹੜੇ ਐਸਐਚਓ ਮੌਜੂਦ ਹੈ, ਗੱਲਬਾਤ ਕਰਦੇ ਹਾਂ। ਯੁੱਧਵੀਰ ਜੀ, ਕੀ ਸਾਰੀ ਗੱਲਬਾਤ ਹੈ?
ਮੌਕੇ ਤੇ ਐਸਐਚਓ ਦੂਸਰੀ ਸਾਈਡ ਖੜੇ ਆ।
ਗੱਲਬਾਤ ਕਰ ਲੈਂਦੇ ਆ। ਸੋ ਮੌਕੇ ਤੇ ਐਸਐਚਓ ਮੌਜੂਦ ਹੈ। ਸਰ, ਕੀ ਸਾਰੀ ਗੱਲਬਾਤ ਹੋਈ ਹੈ?
ਕੀ ਹੈ, ਕੀ ਪੂਰਾ ਮਾਮਲਾ?
ਇੱਕ ਮਿੰਟ, ਇੱਕ ਮਿੰਟ, ਕੀ ਮਾਮਲਾ ਕੀ ਹੈ ਸਰ? ਕਿਉਂਕਿ ਪਰਿਵਾਰ ਕਹਿ ਰਿਹਾ ਕਿ ਲਗਾਤਾਰ ਅਸੀਂ ਧਰਨੇ ਵੀ ਲਾ ਰਹੇ ਹਾਂ, ਪੁਲਿਸ ਪ੍ਰਸ਼ਾਸਨ ਸਾਡੀ ਸੁਣਵਾਈ ਨਹੀਂ ਕਰ ਰਿਹਾ ਹੈ, ਮੌਜੂਦਾ ਸਰਕਾਰ ਦੇ ਵਿੱਚ ਨੁਮਾਇੰਦੇ ਆ, ਇਸ ਕਰਕੇ ਸਾਡੀ ਸੁਣਵਾਈ ਨਹੀਂ ਹੋ ਰਹੀ। ਵਿਅਕਤੀ ਦੇ ਉੱਤੇ ਪਰਚਾ ਦਰਜ ਹੈ, ਪੁਲਿਸ ਉਹਨੂੰ ਅਰੈਸਟ ਨਹੀਂ ਕਰ ਰਹੀ, ਬਲਕਿ ਉਹਨਾਂ ਦੇ ਬਿਆਨ ਲੈ ਕੇ ਸਾਡੇ ਤੇ ਪਰਚਾ ਦੇ ਰਹੀ ਹੈ। ਕੀ ਕਹਿਣਾ ਸਰ ਤੁਹਾਡਾ ਇਸ ਬਾਰੇ?
ਇਸ ਸੰਬੰਧੀ ਅਸੀਂ ਕਾਫੀ ਰੇਡ ਕੀਤੇ ਜੀ। ਇਹ ਨਾਲ ਹੀ ਜਾਂਦੇ ਨੇ, ਪਰਿਵਾਰ ਦੇ ਮੈਂਬਰ ਨਾਲ ਗਏ ਸਾਡੇ, ਵੀ ਇਹ ਨਾ ਹੋਵੇ ਕਿ ਪੁਲਿਸ ਉੱਦਾਂ ਜਾਂਦੀ ਹੈ। ਇਹ ਕੱਲ੍ਹ ਹੀ ਦਿੱਲੀਓਂ ਇੱਕ ਪਾਰਟੀ ਵਾਪਸ ਆਈ ਹੈ, ਇਹ ਦੋ ਬੰਦੇ ਨਾਲ ਗਏ ਸੀ। ਤੇ ਇਹ ਤਾਂ ਹੈਰਾ ਕਰਨ ਡਏ, ਪਰ ਅੱਜ ਇਹਨਾਂ ਦੇ ਲੜਕੇ ਦੇ ਬਾਪ ਨੇ ਕਿਰਪਾਨ ਲੈ ਕੇ ਮੌਜੂਦਾ ਕੌਂਸਲ ਤੇ
ਸਰ, ਆਮ ਇਸ ਗੱਲ ਦੇ ਉੱਤੇ ਕੀ ਸਰ, ਜਿਹੜੀ ਪੰਜਾਬ ਪੁਲਿਸ ਹੈ 307 ਦਾ ਜਿਹੜਾ ਮੁਕੱਦਮਾ ਇੰਨੀ ਜਲਦੀ ਦਰਜ ਕਰਦੀ ਹੈ?
ਜਿੱਦਾਂ ਦਾ ਅਫੈਂਸ ਉਹ ਕਰਨਾ ਹੀ ਪੈਂਦਾ ਜੀ।
ਕੀ ਅਫੈਂਸ ਸੀਗਾ ਸਰ? ਸੀਸੀਟੀਵੀ ਦੇ ਵਿੱਚ ਕੀ ਸਰ ਦਿਖਿਆ ਤੁਹਾਨੂੰ?
ਕਿਰਪਾਨ ਲੈ ਕੇ ਮਗਰ ਦੌੜ ਰਿਹਾ ਜੀ ਉਹ। ਚੱਲ ਰਹੀ ਖਬਰ, ਦੇਖ ਲਈ ਹੁਣ ਤੇ ਮੀਡੀਆ 'ਚ।
ਉਹਦਾ ਸਰ ਤੁਸੀਂ 307 ਲਾਤਾ?
ਕੋਈ ਵੈਰੀਫਾਈ ਦੇਣਾ, ਬਿਆਨ ਲਿਖ ਰਿਹਾ ਜੀ।
ਇਹ ਕਿਤੇ ਕੋਈ ਪੋਲੀਟੀਕਲ ਪ੍ਰੈਸ਼ਰ ਤਾਂ
ਨਹੀਂ, ਕੋਈ ਨਹੀਂ, ਨਹੀਂ ਨਹੀਂ, ਇਦਾਂ ਦੀ ਕੋਈ ਗੱਲ ਹੈ।
ਸਰ, ਜਿਹੜੇ ਵਿਅਕਤੀ ਨੇ ਜਿਹੜੀ ਕੰਪਲੇਂਟ ਦਿੱਤੀ ਹੈ ਕਿ ਉਹਨਾਂ ਉੱਤੇ ਵੀ ਪਰਚਾ ਦਰਜ ਹੈ?
ਨਹੀਂ, ਉਹਨਾਂ ਨੇ ਇਨਕੁਆਇਰੀ ਚਲਾਈ ਜੀ, ਚੱਲ ਰਹੀ ਹੈ।
ਇਨਕੁਆਇਰੀ ਲਾਈ ਹੋਈ?
ਹਾਂ, ਚੱਲਦੀ ਉਹਨਾਂ ਦੀ ਇਨਕੁਆਇਰੀ। ਹਾਂਜੀ, ਸੀਨੀਅਰ ਅਫਸਰ।
ਤੇ ਇਹ
ਕੇਸ ਦੇ ਵਿੱਚ ਕਿੰਨੇ ਬੰਦੇ ਅਰੈਸਟ ਹੋਇਆ ਨਹੀਂ?
ਕੋਈ ਨਹੀਂ ਹੋਇਆ ਹਜੇ ਤੱਕ ਜੀ। ਨਹੀਂ ਹੋਇਆ।
ਕਿੰਨਾ ਸਮਾਂ ਹੋ ਗਿਆ ਸਰ ਇਸ ਐਫਆਈਆਰ ਨੂੰ?
ਮਹੀਨਾ ਹੋ ਗਿਆ ਜੀ।
ਮਹੀਨੇ ਦੇ ਵਿੱਚ ਹਜੇ ਤੱਕ ਪ੍ਰਸ਼ਾਸਨ ਨੇ ਕਿਸੇ ਵਿਅਕਤੀ ਨੂੰ ਅਰੈਸਟ ਨਹੀਂ ਕੀਤਾ?
ਇੱਕ ਪੰਜ ਛੇ ਜਗ੍ਹਾ ਰੇਡ ਕੀਤਾ, ਜਿੱਥੇ ਕੋਈ ਇਹਨਾਂ ਦੇ ਜੰਮੂ ਵੀ ਗਏ, ਦਿੱਲੀ ਵੀ ਗਏ, ਅੰਮ੍ਰਿਤਸਰ ਗਏ, ਕਪੂਰਥਲਾ ਗਏ, ਜਿੱਥੇ ਜਿੱਥੇ ਸਾਨੂੰ ਪਤਾ ਲੱਗਦਾ ਸੀ ਰੇਡ ਕੀਤੇ।
ਸਰ, ਪੰਜਾਬ ਪੁਲਿਸ ਦੀ ਯੂਨੀਫਾਰਮ ਨੂੰ ਸਾਈਡ ਤੇ ਰੱਖ ਕੇ ਜੇ ਗੱਲ ਕਰੀਏ, ਕਿਸੇ ਦੇ ਘਰ ਦਾ ਇੱਕ ਮੁੰਡਾ ਮਰਿਆ ਹੋਵੇ ਤੇ ਉਹਦੇ ਪਿਓ ਦੇ ਸਾਹਮਣੇ ਜੇ ਲੱਗਦਾ ਹੋਵੇ ਉਹਨੂੰ ਕਿ ਉਹ ਕਾਤਲ ਹੈ, ਜੇ ਕਿਰਪਾਨ ਲੈ ਕੇ ਦੌੜਿਆ, ਤੇ ਕਿਤੇ ਨਾ ਕਿਤੇ ਤੁਹਾਨੂੰ ਇਹ ਨਹੀਂ ਲੱਗਦਾ ਕਿ ਪੰਜਾਬ ਪੁਲਿਸ ਦੀ ਵੀ ਗਲਤੀ ਹੈ? ਜੇ ਮੌਕੇ ਤੇ ਉਸ ਟਾਈਮ ਇਸ ਚੀਜ਼ ਨੂੰ ਗੰਭੀਰਤਾ ਦੇ ਨਾਲ ਲਿੱਤਾ ਹੁੰਦਾ, ਇੱਕ ਮਹੀਨਾ ਨਾ ਪਿਆ ਹੁੰਦਾ, ਤੇ ਸ਼ਾਇਦ ਇੰਸੀਡੈਂਸ ਹੀ ਨਾ ਹੁੰਦਾ।
ਕਿਉਂਕਿ ਪਰਿਵਾਰ ਦੇ ਉਹ ਜਿਹੜਾ ਲੜਕਾ, ਉਹਨੇ ਕੌਂਸਲ ਦਾ ਕੋਈ ਨਾਂ, ਸੰਦੀਪ ਭਗਤ ਦਾ ਕਿਸੇ ਦੇ ਪਾਸੇ ਨਾਂ ਨਹੀਂ ਆ ਰਿਹਾ। ਇਹ ਕੋਈ ਸਿਆਸੀ ਸਟੰਟ ਸੀ, ਇਸ ਕਰਕੇ ਉਹ ਨਾਂ ਲਿਖਾਤਾ ਗਿਆ ਉਹ।
ਪਰਿਵਾਰ ਕਹਿ ਰਿਹਾ ਜਿਹਦੇ ਉੱਤੇ ਪਰਚਾ ਅੱਜ ਉਹੀ ਕੰਪਲੇਂਟ ਦੇਣ ਆਇਆ, ਉਹਦੀ ਸੁਣਵਾਈ
ਨਹੀਂ, ਉਹਦੀ ਇਨਕੁਆਇਰੀ ਚੱਲ ਰਹੀ ਜੀ, ਉਹਨੇ ਇਨਕੁਆਇਰੀ ਲਾਈ ਆਪਣੀ।
ਪੋਲੀਟੀਕਲ ਪ੍ਰੈਸ਼ਰ ਆ ਕਹਿ ਰਹੇ।
ਨਹੀਂ, ਕੋਈ ਪੋਲੀਟੀਕਲ।
ਜਿਹੜਾ ਸਰ ਇਹ ਪਰਚਾ ਦਰਜ ਹੋਇਆ ਸੀਗਾ, ਕਿਹਨਾਂ ਦੇ ਬਿਆਨਾਂ ਤੇ ਹੋਇਆ ਸੀਗਾ?
ਇਹ ਉਹਨਾਂ ਦੀ ਮਾਤਾ ਦੇ ਨਾਂ ਤੇ, ਲੜਕੇ ਦੀ ਮਾਤਾ ਦੇ ਨਾਂ।
ਤੇ ਇੱਕ ਮਾਤਾ ਨੇ ਉਸ ਟਾਈਮ ਕੌਂਸਲਰ ਦਾ ਨਾਮ ਲਿੱਤਾ ਸੀਗਾ ਸਰ?
ਉਹ ਦੱਸਿਆ ਸੀ ਉਹਨਾਂ ਨੇ, ਇਹ ਤਾਂ ਹੀ ਪਾਇਆ ਗਿਆ ਸੀ ਉਦੋਂ ਨਾਮ, ਹਾਂਜੀ।
ਉਸ ਟਾਈਮ ਨਾਮ ਨਹੀਂ ਵਿੱਚ ਪਾਇਆ ਗਿਆ? ਉਸ ਟਾਈਮ ਤੁਸੀਂ ਨਾਮ ਪਾ ਦਿੱਤਾ?
ਬਾਅਦ ਚ ਉਹਨਾਂ ਇਨਕੁਆਇਰੀ ਲਾ ਲਈ ਹੈ, ਇਨਕੁਆਇਰੀ ਚੱਲ ਰਹੀ ਹੈ।
ਤੇ ਹੁਣ ਇਹਦੀ ਕਾਰਵਾਈ ਕਿੱਥੇ ਤੱਕ ਪਹੁੰਚ ਚੁੱਕੀ ਹੋਈ ਹੈ, ਕੁਝ ਦੱਸਣਾ ਚਾਹੋਗੇ?
ਅਸੀਂ ਤਾਂ ਇੱਥੋਂ ਜਾਣਾ ਸੀ ਰੇਡ ਕਰਨ, ਜਦ ਤੇ ਇਹਨੇ ਆ ਜਾ ਕੇ ਉੱਤੇ ਹਮਲਾ ਕਰਨ ਦੀ ਕੋਸ਼ਿਸ਼ ਕਰਤੀ। ਮੈਂ ਤਾਂ ਬੁਲਾਇਆ ਸੀ 12 ਵਜੇ ਤੱਕ ਇੱਥੇ।
ਤੁਸੀਂ ਦੇਖ ਸਕਦੇ ਹੋ ਕਿ ਪੁਲਿਸ ਪ੍ਰਸ਼ਾਸਨ ਦੇ ਨਾਲ ਜਿਹੜੀ ਹੈ ਗੱਲਬਾਤ ਕੀਤੀ ਗਈ ਹੈ। ਉੱਥੇ ਪੁਲਿਸ ਪ੍ਰਸ਼ਾਸਨ ਦਾ ਜਿਹੜਾ ਕਹਿਣਾ ਇਹ ਹੈ ਕਿ ਇੱਕ ਮਹੀਨੇ ਤੋਂ ਜਿਹੜਾ ਆ ਉੱਪਰ ਹੋ ਚੁੱਕਾ ਹੈ, ਅਰੈਸਟ ਜਿਹੜੀ ਹੈ ਕਿਸੇ ਦੀ ਨਹੀਂ ਪਈ। ਪਰਚੇ ਦੇ ਵਿੱਚ ਜਿਹੜਾ ਕੌਂਸਲਰ ਦਾ ਨਾਮ ਵੀ ਸੀਗਾ। ਸੋ ਗੱਲਬਾਤ ਕਰ ਲੈਂਦੇ ਆ। ਹਾਂਜੀ।
ਦੇਖੋ ਤੁਸੀਂ ਸਿਆਸਤ ਦੇਖੋ, ਦੇਖੋ ਸਿਆਸਤ, ਬੋਲੋ ਜਰਾ, ਸਿਆਸਤ ਦੇਖੋ ਭਾਈ। ਹਾਂਜੀ ਭਾਈ, ਸਿਆਸਤ ਦੇਖ ਲਓ। ਮੈਂ ਅੱਜ ਤੱਕ ਉਹਦੇ ਘਰ ਨਹੀਂ ਗਿਆ ਭਾਜੀ। ਦੇਖੋ, ਸਾਡਾ ਭਰਾ ਗਿਆ, ਆਪਾਂ ਸੱਚੀ ਕਹਿੰਦੇ ਗਿਆ ਹੈ। ਉਹਦੇ ਮਨ ਚੋਂ ਰੋਸ ਆ ਭਾਈ। ਦੇਖੋ, ਉਹਦਾ ਬੱਚਾ ਮਰਿਆ ਹੈ। ਕੋਈ ਕਿਸੇ ਦਾ ਕੋਈ ਨਜਾਇਜ਼ ਕੋਈ ਨਾਂ ਲਿਖਾਉਂਦਾ। ਦੇਖੋ, ਸਾਡੇ ਕੋਲ ਉਹਦੀਆਂ ਰਿਕਾਰਡਿੰਗਾਂ ਪਈਆਂ ਕੋਨੇ ਦੀਆਂ। ਅਸੀਂ ਕੋਰਟ 'ਚ ਸਬੂਤ ਦਿਆਂਗੇ, ਕੋਰਟ 'ਚ ਦਵਾਂਗੇ। ਅਸੀਂ ਬਿਨਾਂ ਸਬੂਤਾਂ ਤੋਂ ਨਹੀਂ ਬੋਲ, ਸਾਡੇ ਕੋਲ ਸਬੂਤ ਪਏ ਭਾਜੀ।
ਤੁਸੀਂ ਰਿਕਾਰਡਿੰਗ ਪ੍ਰਸ਼ਾਸਨ ਨੂੰ ਨਹੀਂ ਦਿੱਤੀਆਂ?
ਭਾਜੀ, ਕਿਸੇ ਨੂੰ ਦਿਆਂਗੇ ਅਸੀਂ, ਕੋਰਟ 'ਚ ਦੇਣੀਆਂ ਰਿਕਾਰਡਿੰਗਾਂ ਉਹਦੀਆਂ ਪਈਆਂ।
ਸਾਡੇ ਕੋਲ ਪ੍ਰੂਫ ਹੈਗੇ ਆ।
ਪ੍ਰੂਫ ਹੈਗੇ, ਮੇਰੀ ਗੱਲ।
ਕਿਤੇ ਨਾ ਕਿਤੇ ਪ੍ਰਸ਼ਾਸਨ ਨੂੰ ਤੁਸੀਂ ਰਿਕਾਰਡਿੰਗ ਦਿਓਗੇ, ਫੇਰ ਹੀ ਉਹ ਕੋਈ ਕਾਰਵਾਈ ਕਰਨਗੇ।
ਮੈਂ ਤਾਂ ਐਗਰੀ ਹਾਂ, ਮੈਂ ਐਗਰੀ ਹਾਂ, ਮੈਂ ਐਗਰੀ ਹਾਂ, ਮੈਂ ਤੁਹਾਡੇ ਨਾਲ ਸਾਰੇ ਨਾਲ ਐਗਰੀ। ਦਿੰਨੇ ਆ, ਮੈਂ ਕਹਿੰਦਾ ਦਿੰਨੇ ਆ, ਸਭ ਕੁਝ ਦਿੰਨੇ ਆ। ਤੁਸੀਂ ਇੱਕ ਦੱਸ ਦਿਓ, ਇੰਨੀ ਤੁਸੀਂ ਪ੍ਰੈਸ ਹੋ, ਤੁਹਾਡੇ ਨਾਲ ਤੁਹਾਡਾ ਕੋਈ ਗੇਜ, ਤੁਸੀਂ ਸਭ ਦਾ ਸਾਥ ਦਿੰਦੇ ਹੋ। ਜਿਹਦੇ ਤੇ ਪਰਚਾ ਵੇ, ਉਹ ਬੰਦਾ ਪਰਚਾ ਕਟਾਣ ਅੰਦਰ ਬੈਠਾ ਕੁਰਸੀ ਦੇ ਉੱਪਰ। ਸਾਡਾ ਬੱਚਾ ਮਰਿਆ, ਸਾਨੂੰ ਧੱਕੇ ਮਾਰ ਕੇ ਬਾਹਰ ਕੱਢਣ ਦੇ ਨੇ। ਦੱਸੋ ਕਿੱਥੇ ਖੜੇ ਭਾਜੀ ਆਪਾਂ? ਅੱਜ ਤੱਕ ਭਾਜੀ ਮੈਂ ਪ੍ਰੈਸ ਦੇ ਅੱਗੇ ਬੋਲਿਆ ਨਹੀਂ, ਜ਼ਿੰਦਗੀ 'ਚ ਪਹਿਲੀ ਪਹਿਲੀ ਬੋਲਿਆ ਮੈਂ। ਉਤੋਂ ਮੇਰਾ ਨਾਂ ਲੈਂਦਾ ਪੈਸੇ ਚ ਜਾ ਗਿਆ, ਮੇਰੇ ਘਰ ਹੈ। ਜੇ ਮੈਂ ਇਹਦੇ ਘਰ ਆਇਆ ਭਾਜੀ, ਮੇਰੇ ਤੇ ਪਰਚਾ ਦੇ, ਅੱਜ ਤੱਕ ਕਦੇ ਮੈਂ ਘਰ ਨਹੀਂ ਗਿਆ।
ਪ੍ਰਸ਼ਾਸਨ ਦਾ ਕਹਿਣਾ ਹੈ ਕਿ ਕੌਂਸਲਰ ਦਾ ਹਜੇ ਕਿਸੇ ਸਾਹਮਣੇ ਨਾਮ ਜਿਹੜਾ ਨਹੀਂ ਆਇਆ, ਮਦਰ ਵੱਲੋਂ ਜਿਹੜਾ ਆ ਨਾਮ ਲਿੱਤਾ ਗਿਆ ਵਾ ਤੇ ਜਿਹੜਾ ਪਰਚਾ ਇਸ ਕਰਕੇ ਦਰਜ ਕੀਤਾ ਤੇ ਉਸੇ ਦੀ ਇਨਕੁਆਇਰੀ ਕਰਵਾਈ ਗਈ ਹੈ।
ਸਰ, ਕਿੱਦਾਂ ਜੀ?
ਸਰ, ਉਹਨਾਂ ਦਾ ਕਹਿਣਾ ਇਹ ਹੈ ਕਿ ਜਿਹੜਾ ਨਾਮ ਵੈਸੇ ਜਿਹੜਾ ਕੌਂਸਲਰ ਦਾ ਜਿਹੜਾ ਵਾ ਨਾਮ ਜਿਹੜਾ ਆ ਨਹੀਂ ਆਇਆ ਹੈਗਾ।
ਮਾਂ ਦੇ ਕਹਿਣ ਦੇ ਉੱਤੇ ਜਿਹੜਾ ਕੌਂਸਲਰ ਤੇ ਪਰਚਾ ਦਰਜ ਹੋਇਆ ਵਾ।
ਮਾਂ ਦੇ ਕਹਿਣ ਤੇ ਹੋਇਆ ਕਿ ਸਰ, ਮਾਂ ਨੂੰ ਇਹਨੇ ਦਫ਼ਤਰ ਵੀ ਬੁਲਾਇਆ। ਮਾਂ ਦੇ ਸਾਹਮਣੇ ਇਹਨੂੰ ਜਦੋਂ ਕਿਹਾ ਨਾ ਕਿ ਇਹਦਾ ਰਾਜੀਨਾਮਾ ਕਰਵਾ ਦੇ, ਉਹਦੀ ਮਾਂ ਨੇ ਕਿਹਾ ਕੁੜੀ ਦੀ ਨੇ, ਤੇ ਸਾਡੀ ਭੈਣ ਨੂੰ ਉਹਨਾਂ ਨੇ ਬੁਲਾਇਆ, ਭੈਣ ਨੂੰ ਬੁਲਾਇਆ, ਉਹਦੇ ਸਾਹਮਣੇ ਕੋਈ ਗੱਲਬਾਤ ਹੋਈ ਹੈ ਤੇ ਸਾਡੀ ਭੈਣ ਉਹਨੂੰ ਕਿਹਾ ਕਿ ਆਪਾਂ, ਉਹ ਕੁੜੀ ਕਹਿੰਦੀ ਆਪਾਂ ਨਹੀਂ ਰਿਸ਼ਤਾ ਕਰਨਾ, ਤੇ ਭੈਣ ਮੇਰੀ ਕਹਿੰਦੀ ਕੋਈ ਨਾ, ਉਹਨੂੰ ਆਪਸ ਚ ਮਿਲਾ ਦੇ। ਇਹਨਾਂ ਨੇ ਮਿਲਾਉਣ ਦੀ ਗੱਲ ਕੀਤੀ, ਕੌਂਸਲਰ ਸਾਹਿਬ ਗਏ ਨੇ, ਕੌਂਸਲਰ ਸਾਹਿਬ ਨੇ ਇਹਨਾਂ ਨੂੰ ਮਿਲਾਇਆ, ਇਹਨਾਂ ਦੀ ਗੱਲ ਨਹੀਂ ਬਣੀ ਤੇ ਕੌਂਸਲਰ ਸਾਹਿਬ ਦੂਜੇ ਦਿਨ ਫੋਨ ਕਰ ਕਹਿੰਦਾ ਪਾਰਕ 'ਚ ਆ ਜਾਓ। ਭਾਜੀ, ਇਹ ਕਿੱਥੇ ਦਾ ਫੈਸਲਾ, ਪਾਰਕਾਂ 'ਚ ਬੁਲਾਉਂਦਾ ਪਿਆ? ਕੋਈ ਨਾ ਕੋਈ ਹੱਥ ਤੇ ਹੈਗਾ ਹੀ ਨਾ ਭਾਜੀ।
ਜਿਹੜੀ ਲੜਕੇ ਦੀ ਵੀਡੀਓ ਵਾਇਰਲ ਹੋਈ ਹੈ, ਉਹਦੇ ਵਿੱਚ ਵੀ ਉਹਨੇ ਕੌਂਸਲਰ ਦਾ ਜਿਹੜਾ ਨਾਮ ਨਹੀਂ ਲਿੱਤਾ, ਲੜਕੀ ਦਾ ਤੇ ਪੂਰੇ ਪਰਿਵਾਰ ਦਾ ਨਾਮ ਲਿੱਤਾ।
ਨਹੀਂ ਲਿੱਤਾ, ਪਰ ਘੋਨੇ ਕੋ ਜਾਣ ਤੋਂ ਬਾਅਦ ਨੂੰ ਸੁਸਾਈਡ ਕੀਤਾ, ਪਤਾ ਨਹੀਂ ਘੋਨੇ ਨੇ ਕੀ ਭੜਕਾਇਆ ਭਾਜੀ ਉਹਨੂੰ। ਦੇਖੋ, ਕੁਛ ਤੇ ਗੱਲ ਹੈਗੀ ਹੈ ਨਾ, ਜੇ ਘੋਨੇ ਕੋ ਗਏ ਉਹਨੇ ਆ ਕੇ ਦੇਖੋ, ਉਹਨੂੰ ਮੁੱਦਾ ਸਰਕਾਰ ਹੈ ਉਹਨਾਂ ਦੀ, ਬੱਚਾ ਹੈ ਛੋਟਾ, ਉਹ ਡਰ ਗਿਆ ਹੋਣਾ ਭਾਜੀ ਕਿ ਵੀ ਯਾਰ ਸਰਕਾਰ ਇਹਨਾਂ ਦੀ ਤਾਂ ਮੈਂ ਕੀ ਕਰ ਲਾਂਗਾ। ਇਹਦੀ ਆਪਾਂ ਚਾਹੁੰਦੇ ਹਾਂ ਕਿ ਤੂੰ ਕੀ ਕਿਹਾ ਸਾਨੂੰ ਦੱਸ ਦੇ। ਬੰਦੇ ਭਾਈ, ਜਿਹੜੇ ਬੰਦੇ ਦੌੜੇ ਨੇ, ਉਹ ਇੰਨੇ ਜੋਗੇ ਨਹੀਂ ਹੈਗੇ ਭਾਜੀ। ਉਹ 10-10 ਰੁਪਈਏ ਸਾਡੀ ਭੈਣ ਕੋ ਮੰਗਦੇ ਰਹੇ, ਉਹ ਕਹਿੰਦੇ ਨਾ ਅਸੀਂ ਮੰਗਦੇ ਨੇ। ਮੇਰੀ ਭੈਣ ਨੇ ਡਾਊਨ ਟਾਊਨ ਇਹਨਾਂ ਦਾ ਅੰਗੇਜਮੈਂਟ ਕੀਤੀ, ਸਾਰੇ ਪੈਸੇ ਅਸੀਂ ਲਾਏ ਭਾਜੀ, ਸਾਡੇ ਕੋਲ ਸਬੂਤ ਪਏ ਆ, ਸਾਰੇ ਪੈਸੇ ਅਸੀਂ ਲਾਏ। ਤੇ ਸਾਡੇ ਘਰ ਆ ਕੇ ਕੁੜੀ ਸੌਂਦੀ ਵੀ ਰਹੀ, ਰਹਿੰਦੀ ਵੀ ਰਹੀ। ਚਲੋ ਆਪਸ ਚ ਪਿਆਰ ਰਹਿੰਦਾ, ਉਹਨੂੰ ਕੋਈ ਇਤਰਾਜ਼ ਨਹੀਂ ਭਾਈ, ਪਿਆਰ ਆ। ਪਰ ਜਦੋਂ ਟੁੱਟਣ ਲੱਗੀ ਹੈ ਤਾਂ ਉਹਨਾਂ ਨੂੰ ਬਿਠਾ ਕੇ, ਜੇ ਤੁਸੀਂ ਨਾ ਕਰਨੀ ਹੈ, ਸਾਰੀ ਫੈਮਿਲੀ ਬੁਲਾਓ ਕਿ ਭਾਜੀ ਅਸੀਂ ਇਹ ਕੰਮ ਨਹੀਂ ਹੋਣ ਦੇਣਾ। ਤੁਸੀਂ ਕੁੜੀ ਮੁੰਡੇ ਨੂੰ ਨਾ ਕਰ ਰਹੇ ਹੋ ਭਾਈ, ਛੋਟੀ ਉਮਰ ਦੇ ਮੁੰਡੇ ਆਪਣੇ ਪ੍ਰੈਸ਼ਰ ਲੈ ਲਿਆ, ਇਹਦੇ ਜਾਣ ਤੋਂ ਬਾਅਦ ਪ੍ਰੈਸ਼ਰ ਲਿਆ ਉਹਨੇ ਸਾਰਾ। ਇੱਕ ਦੇਖੋ ਭਾਈ, ਅੱਜ ਤੱਕ ਮੈਂ ਉਹਦੇ ਘਰ ਨਹੀਂ ਗਿਆ। ਐਸਐਚਓ ਬੁਲਾ ਕਹਿੰਦਾ ਪਰਚਾ ਨਾ ਲਿਖੋ ਜੀ। ਕਿਹੜਾ ਬੰਦਾ ਕਹਿ ਰਿਹਾ ਜਿਹਦੇ ਤੇ ਪਰਚਾ?
ਨਹੀਂ, ਉਹਨਾਂ ਦਾ ਕੀ ਕਹਿਣਾ, ਤੁਸੀਂ ਘਰ ਗਏ ਸੀ ਉਹਨਾਂ ਦੇ?
ਭਾਜੀ, ਮੈਂ ਅੱਜ ਤੱਕ ਨਹੀਂ ਗਿਆ।
ਸੋ ਜਿਹੜਾ ਦੂਜਾ ਪੱਖ ਹੈ, ਉਹਦੇ ਨਾਲ ਵੀ ਜਿਹੜੀ ਹੈ ਗੱਲਬਾਤ ਕਰਨ ਦੀ ਕੋਸ਼ਿਸ਼ ਕਰ ਲੈਂਦੇ ਆ ਕਿ ਉਹਨਾਂ ਦਾ ਜਿਹੜਾ ਹੈ ਕੀ ਕਹਿਣਾ ਹੈ। ਸੋ ਕੌਂਸਲਰ ਸਾਹਿਬ ਵੀ ਮੌਜੂਦ ਹੈ, ਗੱਲਬਾਤ ਕਰਦੇ। ਸਰ, ਕੀ ਸਾਰੀ ਗੱਲਬਾਤ ਹੋ ਰਹੀ ਹੈ? ਜਿਹੜੀ ਵੀਡੀਓ ਵਾਇਰਲ ਹੋ ਰਹੀ ਹੈ, ਉਹਦੇ ਵਿੱਚ ਲੜਕੇ ਨੇ ਜਿਹੜਾ ਤੁਹਾਡਾ ਨਾਮ ਨਹੀਂ ਲਿੱਤਾ, ਮਦਰ ਦੇ ਬਿਆਨ ਦੇ ਉੱਤੇ ਜਿਹੜਾ ਤੁਹਾਡੇ ਉੱਪਰ ਉਸ ਤੋਂ ਬਾਅਦ ਜਿਹੜਾ ਆ ਪਰਚਾ ਦਰਜ ਹੋ ਗਿਆ। ਭਾਜੀ, ਸਰ, ਬਾਹਰ ਉਹਨਾਂ ਨਾਲ ਲੜਾਈ ਨਾ ਨਾ ਹੋ ਜਾਏ, ਕਿਉਂਕਿ ਦੂਜੀ ਪਾਰਟੀ ਵੀ ਹੈ। ਚਲੋ ਆਓ।
10 ਮਿੰਟ ਵੇਟ ਕਰ ਲਓ ਭਾਈ, 10 ਮਿੰਟ ਵੇਟ, ਭਾਈ, 10 ਮਿੰਟ ਪਲੀਜ਼, ਰਿਕੁਐਸਟ।
ਬਾਹਰ?
10 ਮਿੰਟ ਵੇਟ ਕਰ ਲਓ, ਵੇਟ ਕਰ ਲੈ ਯਾਰ, ਕੋਨੇ ਬੈਠ 10 ਮਿੰਟ। ਭਾਈ, 10 ਮਿੰਟ ਵੇਟ ਕਰ ਲਓ, ਕੋਈ ਨਹੀਂ, ਬਾਹਰ ਆ ਰਹੇ ਆਪਾਂ।
2 ਮਿੰਟ ਸਿਰਫ, 2 ਮਿੰਟ।
ਸੋ ਜਿਹੜਾ ਦੂਜਾ ਪੱਖ ਹੈ, ਉਹ ਵੀ ਇੱਕ ਵਾਰੀ ਜਾਣ ਲੈਂਦੇ ਆ। ਜਿਹੜਾ ਦੂਜਾ ਪੱਖ ਹੈ, ਉਹ ਵੀ ਜਾਣ ਲੈਂਦੇ ਆ ਤੇ ਪੁਲਿਸ ਪ੍ਰਸ਼ਾਸਨ ਦੇ ਨਾਲ ਵੀ ਜਿਹੜੀ ਹੈ ਗੱਲਬਾਤ ਕਰ ਲੈਂਦੇ ਆ ਕਿ ਇਹ ਸਾਰੀਆਂ ਜਿਹੜੀਆਂ ਚੀਜ਼ਾਂ ਆਖਿਰਕਾਰ ਕਿਉਂ ਹੋ ਰਹੀਆਂ। ਤਸਵੀਰਾਂ ਤੁਹਾਨੂੰ ਦਿਖਾਉਂਦੇ ਆ ਇਸ ਟਾਈਮ ਐਸਐਚਓ ਦੇ ਕਮਰੇ ਦੇ ਵਿੱਚ ਜਿਹੜੇ ਇਸ ਟਾਈਮ ਅਸੀਂ ਮੌਜੂਦ ਹੈ। ਦੇਖ ਸਕਦੇ ਹੋ ਕਿ ਜਿਹੜਾ ਦੂਜਾ ਜਿਹੜਾ ਪੱਖ ਹੈ ਪ੍ਰਸ਼ਾਸਨ ਵੱਲੋਂ ਹੁਣ ਜਿਹੜਾ ਉਹ ਵੀ ਸੁਣਿਆ ਜਾ ਰਿਹਾ, ਪਰ ਉੱਥੇ ਹੀ ਉਹਨਾਂ ਦਾ ਕਹਿਣਾ ਇਹ ਹੈ ਕਿ 307 ਦਾ ਜਿਹੜਾ ਸਾਡੇ ਉੱਤੇ ਪਰਚਾ ਜਿਹੜਾ ਆ ਦਰਜ ਕਰਤਾ। ਤਸਵੀਰਾਂ ਜਿਹੜੀਆਂ ਤੁਹਾਡੇ ਨਾਲ ਰੂਬਰੂ ਕਰਾ ਰਹੇ ਹਾਂ, ਦੇਖ ਸਕਦੇ ਹੋ ਤੁਸੀਂ।
ਬਹੁਤ ਵਧੀਆ। ਨੂੰ ਬੁਲਾ ਲੈਂਦੇ ਇੱਕ ਮਿੰਟ। ਸੋ ਦੂਜਾ ਪੱਖ ਵੀ ਜਿਹੜਾ ਜਾਣ ਲੈਂਦੇ ਆ। ਸਰ, ਕੀ ਕਹਿਣਾ, ਕੀ ਸਾਰੀ ਜਿਹੜੀ ਗੱਲਬਾਤ ਹੋਈ ਹੈ ਕਿ ਲੜਕੇ ਵੱਲੋਂ ਜਿਹੜੀ ਵੀਡੀਓ ਵਾਇਰਲ ਹੋਈ ਹੈ, ਉਹਦੇ ਵਿੱਚ ਜਿਹੜਾ ਤੁਹਾਡਾ ਨਾਮ ਨਹੀਂ ਲਿੱਤਾ ਗਿਆ, ਮਾਂ ਵੱਲੋਂ ਜਿਹੜੇ ਬਿਆਨ ਦੇ ਉੱਤੇ ਤੁਹਾਡੇ ਉੱਤੇ ਜਿਹੜਾ ਪਰਚਾ ਦਰਜ ਕੀਤਾ ਗਿਆ, ਹੁਣ ਉਹਨਾਂ ਦਾ ਕਹਿਣਾ ਇਹ ਹੈ ਕਿ ਜਿਨ੍ਹਾਂ ਦੇ ਉੱਤੇ ਪਰਚਾ ਦਰਜ ਹੈ ਉਹੀ ਜਿਹੜਾ ਆ ਬਹਿ ਕੇ ਸਾਡੇ ਤੇ ਸਾਦੀ ਧਾਰਾ ਲਵਾ ਰਿਹਾ। ਕੀ ਕਹਿਣਾ ਤੁਹਾਡਾ?
ਗੁਰਦੀਪ ਜੀ, ਦੇਖੋ, ਮੈਨੂੰ ਇਸ ਗੱਲ ਦਾ ਬਹੁਤ ਦੁੱਖ ਹੈ ਕਿ ਕਿਸੇ ਦਾ ਜਵਾਨ ਬੱਚਾ ਚਲ ਜਾਣਾ ਔਰ ਮੇਰਾ ਕੰਮ ਹੈ ਲੋਕਾਂ ਨੂੰ ਪਿਆਰ ਨਾਲ ਬਿਠਾਉਣਾ ਤੇ ਸਮਝਾਉਣਾ। ਚਲੋ, ਬੱਚੇ ਨੇ ਜੋ ਡਿਸੀਜਨ ਲਿਆ, ਮਾੜਾ ਲਿਆ ਔਰ ਮੈਨੂੰ ਇਹ ਵੀ ਗੱਲ ਦਾ ਦੁੱਖ ਹੈ ਕਿ ਕਿਸੇ ਦਾ ਜਵਾਨ ਬੱਚਾ ਚਲ ਗਿਆ। ਨੰਬਰ 2 ਤੇ ਚਲੋ, ਜੇ ਮੰਨ ਲਓ ਪੁਲਿਸ ਨੇ ਕਿਸੇ ਦੇ ਦਬਾਅ ਦੇ ਵਿੱਚ ਆ ਕੇ ਮੇਰੇ ਤੇ ਝੂਠਾ ਪਰਚਾ ਦਰਜ ਕਰ ਹੀ ਦਿੱਤਾ ਹੈ, ਤੇ ਉਹ ਮੈਂ ਇਨਕੁਆਇਰੀ ਲਾਈ ਹੈ। ਇਨਕੁਆਇਰੀ ਲਾਉਣ ਦਾ ਮੈਨੂੰ ਹੱਕ ਹੈਗਾ ਕਿ ਨਹੀਂ ਹੈਗਾ ਕਾਨੂੰਨ ਦੇ ਹਿਸਾਬ ਨਾਲ? ਮੈਂ ਆਪਣੀ ਇਨਕੁਆਇਰੀ ਲਾਈ ਹੈ, ਉਹਦੇ ਹਿਸਾਬ ਨਾਲ ਮੈਂ ਚੱਲ ਰਿਹਾ। ਇਹ ਵੀ ਕਾਨੂੰਨ ਦੇ ਹਿਸਾਬ ਨਾਲ ਚੱਲਣ। ਇਹ ਤੇ ਨਹੀਂ ਕਿਸੇ ਨੂੰ ਹੱਕ ਹੈਗਾ ਕਿ ਗੁਰੂ ਦਾ ਬਾਣਾ ਪਾ ਕੇ ਤੇ ਤੀਜੀ ਵਾਰੀ ਮੇਰੇ ਤੇ ਅਟੈਕ ਹੋਇਆ। ਗੁਰਦੀਪ ਜੀ, ਮੈਂ ਤੁਹਾਡੇ ਮੀਡੀਆ ਮਾਧਿਅਮ ਤੋਂ ਦੱਸਣਾ ਚਾਹੁੰਦਾ, ਗੁਰੂ ਦਾ ਬਾਣਾ ਪਾ ਕੇ, ਗੁਰੂ ਨੇ ਬਾਣਾ ਬਣਾਇਆ ਸੀ ਲੋਕਾਂ ਦਾ ਭਲਾ ਕਰਨ ਲਈ, ਲੋਕਾਂ ਦੀ ਸੁਰੱਖਿਆ ਕਰਨ ਲਈ। ਗੁਰੂ ਦਾ ਬਾਣਾ ਪਾ ਕੇ ਤੀਜਾ ਅਟੈਕ ਮੇਰੇ ਤੇ ਭਾਜੀ ਹੋਇਆ ਵੇ। ਅੱਜ ਤੇ ਜੇ ਮੈਂ ਨਾ ਭੱਜਦਾ ਤੇ ਮੈਂ ਹੋ ਸਕਦਾ ਸੀ ਇਸ ਜਹਾਨ ਦੇ ਉੱਤੇ ਨਾ ਹੁੰਦਾ, ਮੇਰੇ ਬੱਚੇ ਯਤੀਮ ਹੋ ਜਾਂਦੇ। ਔਰ ਦੇਖੋ, ਜੇ ਮੇਰੇ ਮੋਹਤਬਰ ਬੰਦਿਆਂ ਦੇ ਉੱਤੇ ਅਟੈਕ ਇੱਕ ਬੰਦਾ ਕਰ ਸਕਦਾ ਤੇ ਦੂਜਿਆਂ ਦਾ ਕੀ ਹਾਲ ਕਰੇਗਾ? ਇਸ ਕਰਕੇ ਮੈਂ ਪੁਲਿਸ ਪ੍ਰਸ਼ਾਸਨ ਨੂੰ ਬੇਨਤੀ ਕਰਨਾ ਚਾਹੁੰਦਾ ਵਾਂ ਕਿ ਮੇਰੇ ਤੇ ਤੀਜਾ ਅਟੈਕ ਹੋਇਆ, ਕੱਲ੍ਹ ਨੂੰ ਮੈਨੂੰ ਕੁਝ ਹੋ ਜਾਂਦਾ ਜਾਂ ਮੇਰੇ ਪਰਿਵਾਰ ਤੇ ਕਿਸੇ ਤੋਂ ਕੋਈ ਉਨੀ ਕੀ ਹੋ ਜਾਂਦੀ, ਵਰਿੰਦਰ ਕੁਮਾਰ, ਉਹਦੀ ਫੈਮਿਲੀ ਤੇ ਜਿਹੜੇ ਉਹਦੇ ਸਾਥੀ ਨੇ, ਇਹ ਜ਼ਿੰਮੇਵਾਰ ਹੋਣਗੇ। ਉਹ ਮੈਂ 2 ਦਿਨ ਪਹਿਲਾਂ ਵੀ ਸੀਪੀ ਮੈਡਮ ਦੇ ਪੇਸ਼ ਹੋ ਕੇ ਆਪਣੀ ਦਰਖਾਸਤ ਦੇ ਚੁੱਕਿਆ ਵਾਂ ਔਰ ਅੱਜ ਦੇ ਸਾਹਮਣੇ ਮਿਸਾਲ ਹੀ ਆ ਗਈ, ਸੀਸੀਟੀਵੀ ਦੀ ਆਪਾਂ ਫੁਟੇਜ ਦੇ ਦਿੱਤੀ ਹੈ, ਜਿੱਥੇ ਉੱਤੇ ਮੇਰੇ ਤਲਵਾਰ ਲੈ ਕੇ ਅਟੈਕ ਕਰ ਰਿਹਾ।
ਸਰ, ਇੱਕ ਆਡੀਓ ਵਾਇਰਲ ਹੋ ਰਹੀ ਹੈ, ਸ਼ਾਇਦ ਤੁਸੀਂ ਸੁਣੀ ਵੀ ਹੋਏਗੀ, ਜਿਹਦੇ ਵਿੱਚ ਇੱਕ ਲੇਡੀਜ਼ ਹੈ, ਤੁਹਾਡਾ ਨਾਮ ਲੈ ਕੇ ਵਾਰ-ਵਾਰ ਕਹਿ ਰਹੀ ਹੈ ਕਿ ਕੌਂਸਲਰ ਤੈਨੂੰ ਫੋਨ ਕਰਦਾ ਪਿਆ, ਤੂੰ ਕਿਉਂ ਨਹੀਂ ਚੱਕਦਾ ਪਿਆ? ਕੌਣ ਹੈ ਉਹ ਲੇਡੀ? ਕੀ ਸਰ ਸਾਰੀ ਗੱਲਬਾਤ ਹੈ, ਪਤਾ ਤੁਹਾਨੂੰ?
ਮੈਨੂੰ ਤਾਂ ਪਤਾ ਹੀ ਨਹੀਂ। ਮੰਨ ਲਓ ਲੜਕੀ ਦੀ ਮਾਂ ਮੇਰਾ ਨਾਂ ਲੈ ਕੇ ਕਹਿ ਰਹੀ ਏ ਤੇ ਮੈਂ ਥੋੜੀ, ਮੇਰਾ ਨਾਂ ਲੈ ਕੇ ਤੁਸੀਂ ਫੋਨ ਕਰੀ ਜਾਓ। ਮੈਂ ਤੇ ਮਾੜਾ ਸ਼ਬਦ ਨਹੀਂ ਕਿਹਾ ਇਹਨਾਂ ਨੂੰ। ਮੇਰਾ ਕੰਮ ਸੀ ਇਹਨੂੰ ਬਿਠਾਣਾ, ਬਿਠਾਇਆ ਵੀ। ਬੱਚਾ ਇੰਨਾ ਕੁ ਚੰਗਾ ਮਾਸੂਮ ਬੱਚਾ ਸੀ, 18-19 ਸਾਲ ਉਹਦੀ ਉਮਰ ਸੀ। ਮੈਨੂੰ ਬੇਨਤੀਆਂ ਕੀਤੀਆਂ, "ਅੰਕਲ ਜੀ, ਮੈਨੂੰ ਨਾ ਕੁੜੀ ਦਬਾਅ 'ਚ ਲੱਗਦੀ ਪਈ, ਮੈਨੂੰ ਅਲੱਗ ਬਿਠਾ ਦਿਓ, 10 ਮਿੰਟ ਮੈਨੂੰ ਕੁੜੀ ਨਾਲ ਮਿਲਾ ਦਿਓ, ਮੈਂ ਕੁੜੀ ਨੂੰ ਮਨਾ ਲੈਣਾ।" ਕਸ਼ੀ ਨਾਮ ਦੀ ਕੁੜੀ ਹੈ, ਮੈਂ ਉਹਨੂੰ ਮਨਾ ਲੈਣਾ।
ਲੜਕੇ ਦੀ ਮਾਂ ਔਰ ਲੜਕਾ ਮੇਰੀ ਦੁਕਾਨ ਤੇ ਜਦੋਂ ਇਹ ਗੱਲ ਕੀਤੀ ਏ ਕਿ ਅੰਕਲ ਜੀ, ਮੈਨੂੰ ਬਿਠਾ ਦਿਓ, ਮੈਂ ਫੋਨ ਕੀਤਾ ਵੇ, ਲੜਕੇ ਦੀ ਮਾਂ ਨੇ ਚੱਕਿਆ ਵੇ ਕਿ ਭਾਜੀ, ਤੁਸੀਂ ਮਿਲਾ ਦਿਓ ਇਹਨਾਂ ਨੂੰ। ਮੈਂ ਉਹਨਾਂ ਨੂੰ, ਕੁੜੀ ਵਾਲਿਆਂ ਨੂੰ ਮਨਾ ਲਿਆ।
ਕਾਉਂਸਲਰ ਹੋਣ ਦੇ ਨਾਤੇ
ਹਾਂ, ਕਾਉਂਸਲਰ ਹੋਣ ਦੇ ਨਾਤੇ ਮੈਂ ਉਹਨਾਂ ਨੂੰ ਮਨਾ ਲਿਆ ਵੀ ਚਲੋ ਮਿਲਾ ਦਿਓ ਬੱਚਿਆਂ ਨੂੰ ਇੱਕ ਵਾਰੀ, ਹੋ ਸਕਦਾ ਇਹਨਾਂ ਦੀ ਦੁਬਾਰਾ ਆਪਸ ਸੈਟਿੰਗ ਹੋ ਜਾਵੇ। ਦੁਬਾਰਾ ਲੜਕੀ ਦੀ ਮਾਂ, ਲੜਕੇ ਦੀ <clears throat> ਮਾਂ ਮੈਨੂੰ ਕਹਿ ਰਹੀ ਹੈ ਕਿ ਤੁਸੀਂ ਮੇਰੇ ਘਰ ਲੈ ਕੇ ਆਓ, ਮੇਰੇ ਕੋਲ ਹੈਗੀ ਰਿਕਾਰਡਿੰਗ। ਲੜਕੇ ਦੀ ਮਾਂ ਕਹਿ ਰਹੀ, ਲੜਕੀ ਨੂੰ ਸਾਡੇ ਘਰ ਲੈ ਕੇ ਆਓ। ਮੈਂ ਕਿਹਾ ਭੈਣ ਜੀ, ਜਦੋਂ ਬੱਚੇ ਠੀਕ ਸੀ, ਚਲੋ ਲੜਕੀ ਆਂਦੀ ਜਾਂਦੀ ਸੀ, ਮੈਨੂੰ ਇਸ ਚੀਜ਼ ਦਾ ਨਹੀਂ ਪਤਾ, ਪਰ ਹੁਣ ਉਹ ਲੜਕੀ ਵਾਲੇ ਇਸ ਗੱਲ 'ਚ ਐਗਰੀ ਨਹੀਂ ਹੈਗੇ। ਮੈਂ ਕਿਹਾ ਮੇਰੇ ਦਫ਼ਤਰ ਆ ਜਾਓ, ਮੇਰੇ ਕੋਲ ਬਕਾਇਦਾ ਸਬੂਤ ਨੇ। ਕਹਿੰਦੇ ਤੁਹਾਡੇ ਦਫ਼ਤਰ ਨਹੀਂ ਆਣਾ। ਮੈਂ ਕਿਹਾ ਦੱਸੋ ਕਿੱਥੇ ਆਣਾ, ਮੇਰੇ ਘਰ ਆ ਜਾਓ। ਕਹਿੰਦੇ ਨਹੀਂ ਆਣਾ। ਕਹਿੰਦੇ ਤੁਸੀਂ ਹੋਰ ਕਿਤੇ ਪਾਰਕ ਦੇ ਵਿੱਚ, ਮੰਨ ਲਓ ਉਸ ਦੁਸਹਿਰਾ ਪਾਰਕ ਦੇ ਵਿੱਚ 10 ਮਿੰਟ ਬੱਚਿਆਂ ਨੂੰ ਬਿਠਾ ਦਿੱਤਾ, ਲੜਕੀ ਨੂੰ ਤੇ ਲੜਕੇ ਨੂੰ। ਹੁਣ ਲੜਕੀ ਨੇ ਉੱਥੇ ਵੀ ਮਨਾ ਕਰਤਾ ਕਿ ਅੰਕਲ ਜੀ, ਮੈਂ ਨਾ ਵਿਆਹ ਨਹੀਂ ਕਰਾਣਾ, ਇਹ ਲੜਕਾ ਨਸ਼ੇ ਤੇ ਲੱਗ ਚੁੱਕਾ ਹੈ, ਮੈਂ ਆਪਣੀ ਲਾਈਫ ਨਹੀਂ ਖਰਾਬ ਕਰਨੀ, ਮੈਂ ਆਪਣਾ ਫਿਊਚਰ ਦੇਖਣਾ ਹੈ। ਗੁਰਦੀਪ ਜੀ, ਇਹ 'ਚ ਦੱਸੋ ਮੇਰਾ ਕੀ ਕਸੂਰ ਹੈ? ਅੱਜ ਆਪਣੇ ਬੱਚੇ ਨੂੰ ਤੁਸੀਂ ਸਮਝਾਣਾ ਹੋਏ ਨਾ, ਤੁਹਾਡਾ ਆਪਣਾ ਬੱਚਾ ਤੁਹਾਡੇ ਆਖੇ ਨਹੀਂ ਲੱਗਦਾ, ਨਾ ਹੀ ਤੁਸੀਂ ਆਪਣੇ ਬੱਚੇ ਤੇ ਦਬਾਅ ਪਾ ਸਕਦੇ ਹੋ। ਤੇ ਮੈਨੂੰ ਕੀ ਹੱਕ ਹੈ ਕਿਸੇ ਦੀ ਲੜਕੀ ਨੂੰ ਜਾਂ ਲੜਕੇ ਨੂੰ ਦਬਾਅ ਪਾਉਣ ਦੀ? ਉਹਨਾਂ ਦੀ ਆਪਣੀ ਲਾਈਫ ਹੈ। ਜੋ 2 ਸਾਲ ਪਹਿਲਾਂ ਇਹਨਾਂ ਨੇ ਆਪਸ 'ਚ ਡਿਸੀਜਨ ਲਿਆ ਸੀ, ਮੈਂ ਇੰਗੇਜਮੈਂਟ ਤੇ ਹੈਗਾ ਸੀ ਜਾਂ ਮੈਨੂੰ ਦੱਸ ਕੇ ਕੀਤਾ ਸੀ? ਤੇ ਹੁਣ ਮੰਨ ਲਓ ਡੇਢ ਦੋ ਮਹੀਨੇ ਲੜਕੀ ਨਹੀਂ ਬੁਲਾ ਰਹੀ ਤੇ ਮੈਂ ਉਹਨੂੰ ਥੋੜੀ ਕਿਹਾ ਨਾ ਬੁਲਾ। ਔਰ ਲੜਕੀ ਵਾਲੇ, ਲੜਕੇ ਵਾਲੇ ਉਹਨਾਂ ਦੇ ਘਰ ਗਏ ਨੇ। ਜਿਸ ਦਿਨ 17 ਤਰੀਕ ਨੂੰ ਮੇਰੇ ਕੋਲ ਆਏ ਨੇ, ਇਹ ਲੜਕੀ ਵਾਲੇ ਘਰ ਗਏ ਨੇ, ਲੜਕੀ ਵਾਲਿਆਂ ਦਰਵਾਜ਼ਾ ਨਹੀਂ ਖੋਲ੍ਹਿਆ। ਇਹਨਾਂ ਦੀ ਆਪਣੀ ਵਰਡਿੰਗ ਹੈ, ਲੜਕੀ ਵਾਲਿਆਂ ਦਰਵਾਜ਼ਾ ਨਹੀਂ ਖੋਲ੍ਹਿਆ ਔਰ ਉਲਟਾ ਗਾਲੀ ਗਲੋਚ ਕੀਤਾ। ਮੈਨੂੰ ਨਹੀਂ ਪਤਾ ਕੀਤਾ ਕਿ ਨਹੀਂ ਕੀਤਾ। ਇਹ ਮੇਰੇ ਦਫ਼ਤਰ ਆ ਗਏ ਨੇ। ਯਾਰ, ਮੈਂ ਬਿਠਾਤਾ ਤੇ ਕੋਈ ਗਲਤੀ ਯਾਰ? ਮੰਨ ਲਓ ਕੌਂਸਲਰ ਆ, ਸਾਡਾ ਕੰਮ ਕੌਂਸਲਿੰਗ ਕਰਾਉਣਾ, ਆਪਸ ਚ ਪਿਆਰ ਨਾਲ ਬਿਠਾਉਣਾ, ਦੋ ਸਿਰ ਜੋੜਨੇ, ਨਾ ਕਿ ਤੋੜਨੇ। ਯਾਰ, ਜੇ ਮੈਂ ਬਿਠਾਤਾ ਤੇ ਮੈਨੂੰ ਮੇਰਾ ਗੁਨਾਹ ਦੱਸ ਦੇਣ, ਮੇਰਾ ਗੁਨਾਹ ਦੱਸ ਦੇਣ ਵੀ ਕਾਕਾ, ਤੂੰ ਇਹ ਕੰਮ ਗਲਤ ਕੀਤਾ, ਕੌਂਸਲਰ ਸਾਹਿਬ, ਤੁਸੀਂ ਇਹ ਕੰਮ ਗਲਤ ਕੀਤਾ, ਬੱਚਿਆਂ ਨੂੰ ਬਿਠਾ ਕੇ, ਪਰਿਵਾਰਾਂ ਨੂੰ ਬਿਠਾ ਕੇ ਗਲਤ ਕੀਤਾ, ਤੇ ਮੈਨੂੰ ਭਰਾ ਗੁਨਾਹਗਾਰ ਸਮਝ ਬਿਠਾ ਦਿਓ।
ਤੇ ਪਰ ਜੇ ਦੇਖਿਆ ਜਾਵੇ, ਅਰੈਸਟ ਦੀ ਬਾਰ ਮੰਗ ਸਿਰਫ ਤੁਹਾਡੀ ਕੀਤੀ ਜਾ ਰਹੀ ਹੈ, ਪਰਿਵਾਰ ਦੀ ਨਹੀਂ ਕੀਤੀ ਜਾ ਰਹੀ, ਕੀ ਕਾਰਨ ਹੈ?
ਇਹੋ ਤੇ ਮੈਂ ਪੁੱਛ ਰਿਹਾ ਵਾਂ।
ਤੁਹਾਡੇ ਨਾਲ ਕੋਈ ਰੰਜਿਸ਼ ਹੈ ਪਰਿਵਾਰ ਦੀ ਪਹਿਲੀ?
ਦੇਖੋ, ਪਰਿਵਾਰ ਮੈਨੂੰ ਮਿਲਿਆ ਹੀ ਨਹੀਂ ਕਦੀ ਜੀ। ਲੜਕੀ ਵਾਲੇ ਜ਼ਰੂਰ ਮੇਰੇ ਦੁਕਾਨ ਦੇ ਦਫ਼ਤਰ ਦੇ ਲਾਗੇ ਨੇ, ਲੜਕੇ ਵਾਲੇ ਤਾਂ ਮਿਲੇ ਹੀ ਪਹਿਲੀ ਵਾਰ ਨੇ ਯਾਰ। ਨਾ ਮੈਨੂੰ ਲੜਕੇ ਦਾ ਪਤਾ ਸੀ, ਮੈਂ ਤਾਂ ਲੜਕਾ ਪਹਿਲੀ ਵਾਰ ਦੇਖਿਆ, ਲੜਕੇ ਦੀ ਮਾਂ, ਲੜਕੇ ਦਾ ਪਿਓ ਪਹਿਲੀ ਵਾਰ ਦੇਖਿਆ। ਮੈਨੂੰ
ਆਪੋਜੀਸ਼ਨ ਪਾਰਟੀ ਦੀ ਲੱਗਦੀ ਤੁਹਾਨੂੰ ਇਹ ਚਾਲ?
ਬਿਲਕੁਲ, ਇਹ ਭਾਈ ਜ਼ਰੂਰ ਰਾਜਨੀਤੀ ਰੰਜਿਸ਼, ਮੇਰੀ ਛਵੀ ਖਰਾਬ ਕਰਨ ਲਈ ਇਹ ਕੰਮ ਕੀਤਾ ਜਾ ਰਿਹਾ, ਜਦ ਕਿ ਮੇਰੇ ਤੇ ਜ਼ਿੰਦਗੀ ਦਾ ਪਹਿਲਾ ਪਰਚਾ ਹੈ, ਉਹ ਵੀ ਝੂਠਾ। ਮੈਂ ਆਪਣੀ ਲਾਈਫ ਦੇ ਵਿੱਚ ਪੈਰਾਂ ਥੱਲੇ ਆ ਕੇ ਕੀੜੀ ਕੀੜਾ ਮਰ ਗਿਆ, ਉਹ ਤੇ ਮੈਨੂੰ ਪਤਾ ਨਹੀਂ। ਆਪਣੀ ਲਾਈਫ 'ਚ ਮੈਂ ਕੀੜੀ ਨਹੀਂ ਮਾਰੀ, ਨਾ ਹੀ ਕਿਸੇ ਨੂੰ ਦਾਬਾ ਮਾਰਿਆ।
ਜਦੋਂ ਸਰਕਾਰ ਦੇ ਵਿੱਚ ਆਉਂਦੇ ਹੋ, ਪ੍ਰਸ਼ਾਸਨ ਇਹ ਛੋਟੇ ਮੋਟੇ ਗਿਫਟ ਤਾਂ ਚਲੋ ਦਿੰਦੀ ਰਹਿੰਦੀ ਹੈ।
ਚਲੋ, ਇਹ ਤੇ ਫਿਰ ਸਾਰੀਆਂ ਚੀਜ਼ਾਂ ਫੇਸ ਕਰਨੀਆਂ ਪੈਣੀਆਂ ਵੀ ਜੇ ਰਾਜਨੀਤੀ ਚ ਆਏ ਆ, ਪਏ ਆ। 25 ਸਾਲ ਦੇ ਵਿੱਚ ਪਹਿਲੀ ਦਫਾ ਭਾਈ ਏਦਾਂ ਕਈ ਹਜ਼ਾਰਾਂ ਫੈਸਲਿਆਂ 'ਚ ਗਏ ਆ, ਕੀਤੇ ਨੇ, ਕਰਾਏ ਨੇ, ਕਈ ਘਰ ਵਸਾਏ ਨੇ, ਪਰ ਇਹ ਪਹਿਲੀ ਵਾਰ ਹੋ ਗਿਆ ਯਾਰ ਸਾਡੇ ਨਾਲ। ਮੈਂ ਦੇਖੋ, ਉਸ ਦਿਨ ਇਹਦਾ ਡੈਡੀ ਆਇਆ ਵੇ, ਉਸ ਦਿਨ ਬੜਾ ਠੀਕ ਸੀ, ਚਲੋ ਮੈਂ ਨਹੀਂ ਕਹਿੰਦਾ। ਮੈਨੂੰ ਪੁੱਛ ਰਿਹਾ, ਉਹਨਾਂ ਦਾ ਐਡਰੈਸ ਦੇ ਦੇ। ਭਾਈ, ਮੇਰੇ ਕੋਲ ਰਿਸ਼ਤੇਦਾਰ ਨੇ, ਮੈਨੂੰ ਦੱਸ ਕੇ ਗਏ ਨੇ।
ਯਾਰ, ਮੇਰੀ ਕਿਹੜੀ ਇਹਨਾਂ ਰੰਜਿਸ਼ ਹੈ? ਮੈਨੂੰ ਇਹ ਦੱਸੇ, ਮੈਂ ਤੈਨੂੰ ਅੱਜ ਤੱਕ ਮਾੜਾ ਸ਼ਬਦ, ਆ ਮੁੰਡੇ ਦੀ ਮਾਂ ਮੈਂ ਸ਼ਾਇਦ ਇੱਥੇ ਬੈਠੀ ਏ, ਉਹਨੂੰ ਪੁੱਛਿਓ, ਮੈਂ ਭੈਣ ਜੀ ਭੈਣ ਜੀ ਕਰਕੇ ਤੁਹਾਨੂੰ ਬਿਠਾਇਆ, ਕੁਰਸੀਆਂ ਦਿੱਤੀਆਂ, ਭੈਣ ਜੀ ਭੈਣ ਜੀ ਕਿ ਤੁਹਾਡੇ ਕਰਕੇ ਮੈਂ ਆਪਣਾ ਬੱਚਾ ਸਮਝ ਕੇ ਉਹਨੂੰ ਤਰਸ ਖਾ ਕੇ ਮਿਲਾਇਆ। ਚੱਲ ਯਾਰ, ਬੱਚਾ ਮੇਰਾ ਵੀ 18 ਸਾਲ ਦਾ ਬੱਚਾ ਵੇ, ਬੱਚਿਆਂ ਨੂੰ ਮਿਲਾਤਾ, ਬਿਠਾਤਾ। ਉਹ ਲੜਕੀ ਨੇ ਮਨਾ ਕੀਤਾ ਤੇ ਮੈਂ ਵਿੱਚ ਕੀ ਕਰ ਸਕਦਾ? ਮੈਨੂੰ ਇਹ ਦੱਸੋ, ਮੈਂ ਕੀ ਕਰਾਂ? ਮੇਰਾ ਕੀ ਰੋਲ ਹੈ? ਮੈਨੂੰ ਮੇਰਾ ਕਸੂਰ ਦੱਸ ਦਿਓ ਵਰਿੰਦਰ ਕੁਮਾਰ, ਇਹ ਅੰਜਲੀ ਉਹਦੀ ਮਾਂ ਮੁੰਡੇ ਦੀ, ਮੈਨੂੰ ਮੇਰਾ ਕਸੂਰ ਤੇ ਦੱਸ ਦਿਓ ਯਾਰ ਕਮ ਸੇ ਕਮ, ਕੀ ਮੇਰਾ ਕਸੂਰ ਹੈ? ਕਿੱਥੇ ਮੈਂ ਮਾੜਾ ਸ਼ਬਦ ਬੋਲਿਆ ਇਹਨਾਂ ਨੂੰ?
ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ?
ਪ੍ਰਸ਼ਾਸਨ ਤੋਂ ਇਹੀ ਮੰਗ ਕੀਤੀ, ਮੈਨੂੰ ਇਨਸਾਫ ਦਿੱਤਾ ਜਾਵੇ। ਅੱਜ ਜਿਹੜੇ ਤੇ ਮੇਰੇ ਤੇ ਅਟੈਕ ਹੋਇਆ, ਉਹਦੀ ਬਣਦੀ ਕਾਰਵਾਈ ਕੀਤੀ ਜਾਵੇ, ਨਹੀਂ ਤੇ ਕੱਲ ਨੂੰ ਅੱਜ ਜੇ ਕਾਰਵਾਈ ਨਹੀਂ ਕੀਤੀ ਜਾਂਦੀ, ਇਹ ਕੱਲ ਨੂੰ ਮੈਨੂੰ ਮਾਰ ਵੀ ਸਕਦਾ ਬੰਦਾ, ਜਿੰਨਾ ਉਹਦਾ ਹੱਥ ਵਧਿਆ ਹੋਇਆ। ਔਰ ਗੁਰੂ ਦਾ ਬਾਣਾ ਪਾ ਕੇ, ਗੁਰੂ ਦੀ ਤਲਵਾਰ ਕੱਢ ਕੇ, ਯਾਰ, ਇਹ ਤੇ ਬਣੀ ਸੀ ਗੁਰੂ ਦੇ ਜਿਹੜੇ ਕੋਈ ਮਾੜੇ ਬੰਦੇ ਉਹਨਾਂ ਦੀ ਰੱਖਿਆ ਲਈ, ਇਹ ਤੇ ਸਾਡੇ ਮੋਹਤਬਰ ਬੰਦਿਆਂ ਨੂੰ ਮਾਰਨ ਲੱਗ ਪਏ ਨੇ ਯਾਰ। ਇਹ ਤੇ ਗਲਤ ਗੱਲ ਹੈ। ਮੈਂ ਬੇਨਤੀ ਕਰਾਂਗਾ ਤੁਹਾਡੇ ਮੀਡੀਆ ਰਾਹੀਂ ਵੀ, ਵੀ ਇਨਸਾਫ ਦੀ ਗੱਲ ਕਰੀਏ। ਇਹ ਅੱਜ ਮੇਰੇ ਨਾਲ ਹੋਇਆ, ਕੱਲ ਨੂੰ 85 ਕੌਂਸਲਰ ਹੋਰ ਨੇ ਜਾਂ ਮਹੱਲਿਆਂ ਦੇ ਪ੍ਰਧਾਨ ਹੋਰ ਨੇ, ਇਹ ਕੱਲ ਨੂੰ ਉਹਨਾਂ ਨਾਲ ਵੀ ਹੋ ਸਕਦਾ ਹੈ। ਆਪਾਂ ਇਦਾਂ ਦਾ ਕੰਮ ਨਾ ਕਰੀਏ ਕਿ ਜਿਹੜੇ ਚੁਣੇ ਹੋਏ ਨੁਮਾਇੰਦੇ ਨੇ, ਕੌਂਸਲਰ ਨੇ ਜਾਂ ਮਹੱਲਿਆਂ ਦੇ ਪ੍ਰਧਾਨ ਵੀ ਹੁੰਦੇ ਨੇ, ਇਹ ਤੇ ਉਹਨਾਂ ਨਾਲ ਵੀ ਕੱਲ ਨੂੰ ਧੱਕਾ ਹੋਏਗਾ। ਇਸ ਕਰਕੇ ਬੇਨਤੀ ਕਿ ਆਪਾਂ ਮਾੜੇ ਕੰਮ ਨਾ, ਮੇਰੀ ਗਲਤੀ, ਮੇਰੇ ਨਾਲ ਪਰਿਵਾਰ ਬੈਠ ਜੇ, ਲੜਕਾ ਪਰਿਵਾਰ ਅਗਰ ਵਾਕਈ ਮੇਰੇ ਨਾਲ ਬੈਠ ਜੇ, ਦੱਸ ਦੇਣ ਯਾਰ, ਮੈਨੂੰ ਮੇਰੀ ਗਲਤੀ ਦੱਸ ਦੇਣ ਬਸ, ਵੀ ਠੀਕ ਹੈ ਯਾਰ ਭਾਈ, ਤੂੰ ਇੱਥੇ ਗਲਤੀ ਕੀਤੀ ਹੈ। ਮੈਂ ਤਾਂ ਭੈਣ ਜੀ ਭਾਜੀ ਕਰਕੇ, ਬੱਚਿਆਂ ਕਰਕੇ ਵਿਵਹਾਰ ਕੀਤਾ ਔਰ ਬੱਚਿਆਂ ਤਰ੍ਹਾਂ ਮਿਲਾਇਆ ਵੇ। ਲੜਕੀ ਨੇ ਮਨਾ ਕਰਤਾ, ਲੜਕੀ ਆਪਣੇ ਘਰ ਚਲ ਗਈ, ਲੜਕੇ ਵਾਲੇ ਆਪਣੇ ਘਰ ਚਲ ਗਏ ਨੇ। ਯਾਰ, ਮੈਂ ਤੇ ਆਪਣੇ ਘਰ ਆ ਗਿਆ ਵੇ, ਮੈਂ ਕੀ ਕਰਾਂ, ਦੱਸੋ?
ਸੋ ਪੁਲਿਸ ਪ੍ਰਸ਼ਾਸਨ ਦੇ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਹੋਏ ਸਰ ਫ੍ਰੀ ਅਜੇ ਕਿ?
ਦੂਜੀ ਪਾਰਟੀ ਬੈਠੀ ਹੈ ਵੀਰੇ।
ਉੱਥੇ ਤੁਹਾਨੂੰ ਦੱਸ ਦਈਏ ਕਿ ਦੋਨੋਂ ਜਿਹੜੇ ਪੱਖ ਹੈ ਅਸੀਂ ਸੁਣ ਲਿਆ, ਪਰ ਹੈਰਾਨਗੀ ਵਾਲੀ ਗੱਲ ਹੈ ਕਿ ਪੁਲਿਸ ਪ੍ਰਸ਼ਾਸਨ ਐਸਾ ਕਿਹੜਾ ਪੱਖ ਹੈ ਜਿਹੜਾ ਹਜੇ ਤੱਕ ਸੁਣ ਰਹੀ ਹੈ, ਜਿਹੜਾ ਮੀਡੀਆ ਨੂੰ ਗੱਲਬਾਤ ਦਾ ਜਿਹੜਾ ਜਵਾਬ ਨਹੀਂ ਦੇ ਰਹੀ, ਕਿ ਕਿਤੇ ਨਾ ਕਿਤੇ ਕਿ ਪੁਲਿਸ ਪ੍ਰਸ਼ਾਸਨ ਵੀ ਕੋਈ ਚੀਜ਼ ਲੁਕਾ ਰਿਹਾ ਹੈ ਜਾਂ ਕਿਸ ਤਰ੍ਹਾਂ ਦੀ ਕੋਈ ਇਨਕੁਆਇਰੀ ਦੇ ਵਿੱਚ ਹੇਰਫੇਰ ਕੀਤੀ ਜਾ ਰਹੀ ਹੈ ਜਾਂ ਵੱਡੇ ਪੱਧਰ ਦੇ ਉੱਤੇ ਸੈਟਿੰਗ ਦੀ ਕੋਈ ਗੱਲ ਚੱਲ ਰਹੀ ਹੈ। ਇਹ ਤਾਂ ਹੁਣ ਪ੍ਰਸ਼ਾਸਨ ਹੀ ਦੱਸ ਸਕਦਾ ਹੈ। ਹੁਣ ਹੈਰਾਨਗੀ ਵਾਲੀ ਗੱਲ ਹੈ ਕਿ ਮੀਡੀਆ ਨੂੰ ਦੇਖ ਕੇ ਪ੍ਰਸ਼ਾਸਨ ਹਮੇਸ਼ਾ ਜਿਹੜਾ ਗੱਲ ਦਾ ਜਵਾਬ ਕਿਉਂ ਨਹੀਂ ਦਿੰਦਾ। ਉੱਥੇ ਸੀਨੀਅਰ ਅਧਿਕਾਰੀ ਨੂੰ ਵੀ ਚਾਹੀਦਾ ਕਿ ਪ੍ਰਸ਼ਾਸਨ ਨੂੰ ਇੰਨੀ ਗਾਈਡਲਾਈਨਸ ਜ਼ਰੂਰ ਦਿੱਤੀ ਜਾਵੇ ਕਿ ਜਦੋਂ ਤੁਹਾਡੇ ਕੋਲ ਮੀਡੀਆ ਆਉਂਦਾ ਹੈ ਤੇ ਆਪਣਾ ਪੱਖ ਜਿਹੜਾ ਆ ਪ੍ਰੋਪਰ ਤਰੀਕੇ ਨਾਲ ਰੱਖਿਆ ਜਾਵੇ, ਤਾਂ ਕਿ ਲੋਕਾਂ ਨੂੰ ਪਤਾ ਲੱਗੇ ਕਿ ਕੌਣ ਬੰਦਾ ਸਹੀ ਹੈ ਤੇ ਕੌਣ ਗਲਤ ਹੈ। ਇਸ ਖਬਰ ਦੀ ਅਪਡੇਟ ਦੇਖਣ ਲਈ ਸਾਡੇ ਨਾਲ ਜੁੜੇ ਰਹੋ। ਫਿਲਹਾਲ ਤਦ ਤੱਕ ਲਈ ਮੈਨੂੰ ਦਿਓ ਇਜਾਜ਼ਤ। ਕੈਮਰਾਮੈਨ ਜਾਨੂ ਦੇ ਨਾਲ ਮੈਂ ਰਿਪੋਰਟਰ ਗੁਰਦੀਪ ਸਿੰਘ, ਯੂਐਸ ਸਵੇਰਾ ਟੀਵੀ, ਜਲੰਧਰ।